ਗੁਰਬਾਣੀ ਦਾ ਇੱਕ ਬਚਨ ਆਉਂਦਾ ਹੈ, ਗੁਰੂ ਸਾਹਿਬ ਕਹਿੰਦੇ, ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛਤਾਈਏ। ਕਿੱਡਾ ਵੱਡਾ ਸਿਧਾਂਤ ਹੈ, ਕਿੱਡਾ ਵੱਡਾ ਫਲਸਫਾ ਹੈ ਕਿ ਜ਼ਿੰਦਗੀ ਦੇ ਵਿੱਚ ਰਹਿੰਦਿਆਂ ਇਹੋ ਜਿਹਾ ਕੰਮ ਭੁੱਲ ਕੇ ਨਾ ਕਰੀਂ ਜਿਹਦੇ ਵਾਸਤੇ ਸਾਰੀ ਜ਼ਿੰਦਗੀ ਤੈਨੂੰ ਪਛਤਾਵਾ ਕਰਨਾ ਪਵੇ ਤੇ ਫਿਰ ਮੁੜ ਕੇ ਤੂੰ ਸਿਰ ਚੁੱਕ ਕੇ ਦੁਨੀਆ ਦੇ ਵਿੱਚ ਜੀ ਨਾ ਸਕੇ। ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛਤਾਈਏ। ਮੈਂ ਇਸੇ ਕਰਕੇ ਅੱਜ ਇੱਕ ਮੰਗਲ ਪੜ੍ਹਿਆ ਕਿ ਕਰਨੀ ਕਾਗਦ ਮਨ ਮਸਵਾਣੀ, ਬੁਰਾ ਭਲਾ ਦੋਇ ਲੇਖ ਪਏ, ਜਿਉ ਜਿਉ ਕਿਰਤ ਚਲਾਏ ਤਿਉ ਚੱਲੀਏ, ਤਉ ਗੁਣ ਨਾਹੀ ਅੰਤ ਹਰੇ, ਚਿਤ ਚੇਤਸ ਕੀ ਨਹੀਂ ਬਾਵਰਿਆ। ਬਾਵਰੇ ਦਾ ਅਰਥ ਹੁੰਦਾ ਮੂਰਖ, ਝੱਲ ਪੁਣਾ, ਕਮਲਾ ਝੱਲਾ ਹੋਣਾ। ਗੁਰੂ ਨਾਨਕ ਮਹਾਰਾਜ ਕਹਿੰਦੇ, ਮੂਰਖਾ ਝੱਲਿਆ, ਤੈਨੂੰ ਪਤਾ ਨਹੀਂ ਤੂੰ ਆਪਣੇ ਕਰਨੀ ਰੂਪੀ ਕਾਗਜ਼ ਦੇ ਉੱਤੇ ਆਪਣੀ ਮਨ ਰੂਪੀ ਸਿਆਹੀ ਦੇ ਨਾਲ ਕੀ ਕੁਝ ਲਿਖ ਬੈਠਾ ਹੈ। ਤੂੰ ਉਹ ਕੁਝ ਲਿਖਿਆ ਹੈ ਜਿਹੜਾ ਕਦੇ ਦਰਗਾਹ ਦੇ ਵਿੱਚ ਮਾਫ ਹੋਣਾ ਹੀ ਨਹੀਂ। ਕਰਨੀ ਕਾਗਦ ਮਨ ਮਸਵਾਣੀ, ਬੁਰਾ ਭਲਾ ਦੋਏ ਲੇਖ ਪਏ। ਕਰਮਾਂ ਕਰਕੇ ਤੂੰ ਆਜ਼ਾਦ ਹੈ, ਤੈਨੂੰ ਸੋਚਣ ਸ਼ਕਤੀ ਦਿੱਤੀ ਹੈ, ਤੈਨੂੰ ਪਤਾ ਹੈ ਕਿਹੜਾ ਕੰਮ ਚੰਗਾ ਹੈ, ਕਿਹੜਾ ਬੁਰਾ ਹੈ। ਗੁਰੂ ਸਾਹਿਬ ਕਹਿੰਦੇ, ਤੂੰ ਕੀਤੇ ਹੋਏ ਕਰਮਾਂ ਦੇ ਅਕੋਰਡਿੰਗ ਤੇਰੇ ਮੱਥੇ ਦੇ ਲੇਖ ਬਣਦੇ ਨੇ। ਤੇ ਯਾਦ ਰੱਖਿਓ, ਜਿਸ ਬੰਦੇ ਨੇ ਅੱਜ ਵਰਤਮਾਨ ਦੇ ਵਿੱਚ ਚੰਗੇ ਕਰਮ ਕੀਤੇ ਨੇ, ਫਿਊਚਰ ਆਪਣੇ ਆਪ ਹੀ ਚੰਗਾ ਹੋ ਜਾਣਾ ਹੈ। ਜਿਹਦਾ ਵਰਤਮਾਨ ਬੁਰਾ ਕੰਮ ਕਰਦਿਆਂ ਗੁਜ਼ਰ ਰਿਹਾ ਹੈ, ਫਿਊਚਰ ਵੀ ਬੁਰਾ ਹੀ ਹੋਵੇਗਾ। ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਜਿਹੋ ਜਿਹਾ ਬੀਜਾਂਗੇ ਇੱਕ ਦਿਨ ਉਹ ਵੱਢਣਾ ਪਵੇਗਾ। ਕਹਿੰਦੇ ਪਰ ਬੰਦਾ ਅਕਸਰ ਇਹੋ ਸਵਾਲ ਕਰਦਾ ਹੈ। ਸਵਾਲ ਕੀ ਹੁੰਦਾ? ਮੇਰਾ ਫਿਊਚਰ ਕੋਈ ਬਹੁਤਾ ਵਧੀਆ ਨਹੀਂ ਬਣ ਰਿਹਾ। ਗੁਰੂ ਸਾਹਿਬ ਕਹਿੰਦੇ, ਬੀਜੇ ਬਿੱਖ ਮੰਗੈ ਅੰਮ੍ਰਿਤ, ਵੇਖੋ ਇਹੋ ਨਿਆਉ। ਕਹਿੰਦੇ ਕਿੱਥੋਂ ਦਾ ਨਿਆਂ ਹੈ? ਬੀਜਦਾ ਪਿਆ ਏ ਜ਼ਹਿਰ ਤੇ ਤੂੰ ਮੁੜ ਕੇ ਕਵੇਂ ਹੁਣ ਮੈਨੂੰ ਅੰਮ੍ਰਿਤ ਮਿਲ ਜਾਵੇ। ਜੇ ਕੰਡੇ ਬੀਜੇ ਨੇ ਤੇ ਕੰਡੇ ਹੀ ਫਿਰ ਵੱਢਣੇ ਪੈਣੇ ਨੇ। ਜਦੋਂ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੀ ਗੱਲ ਕਰਦੇ ਹਾਂ ਨਾ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਜ਼ਫਰਨਾਮੇ ਦੇ ਵਿੱਚ ਔਰੰਗਜ਼ੇਬ ਨੂੰ ਉਹਦੀ ਕਰਨੀ ਦੱਸੀ ਕਿ ਔਰੰਗਜ਼ੇਬ, ਤੇਰੀ ਕਰਨੀ ਦੇ ਵਿੱਚ ਤੇ ਮੇਰੀ ਕਰਨੀ ਦੇ ਵਿੱਚ ਕਿੰਨਾ ਫਰਕ ਹੈ। ਤੈਨੂੰ ਨਾ ਖੁਦਾ ਤੇ ਯਕੀਨ ਹੈ, ਤੈਨੂੰ ਨਾ ਤੇਰੇ ਮੁਹੰਮਦ ਤੇ ਯਕੀਨ ਹੈ। ਤੂੰ ਆਪਣਾ ਦੀਨ ਵੀ ਗਵਾ ਲਿਆ, ਤੂੰ ਆਪਣਾ ਧਰਮ ਵੀ ਗਵਾ ਲਿਆ। ਮੈਂ ਆਪਣੇ ਅਕਾਲ ਪੁਰਖ ਵਾਹਿਗੁਰੂ ਦੇ ਉੱਤੇ ਅਕੀਦਾ ਰੱਖਦਾ ਆ ਤੇ ਅਕੀਦਾ ਰੱਖਦਾ ਹੋਇਆ ਮੈਂ ਇਹ ਗੱਲ ਕਹਿੰਦਾ ਆ, ਮੈਨੂੰ ਉਸ ਅਕਾਲ ਪੁਰਖ ਨੇ ਤੱਤੀ ਵਾ ਤੱਕ ਨਹੀਂ ਲੱਗਣ ਦਿੱਤੀ, ਮੈਨੂੰ ਉਹਨੇ ਫਤਿਹ ਹਾਸਲ ਕਰਵਾਈ ਹੈ, ਤੈਨੂੰ ਉਹਨੇ ਹਾਰ ਬਖਸ਼ਿਸ਼ ਕੀਤੀ ਹੈ।
ਨਾ ਈਮਾ ਪ੍ਰਸਤੀ, ਨਾ ਉਜ਼ਾਏਂ ਦੀ, ਨਾ ਸਾਹਿਬ ਸ਼ਨਾਸੀ, ਨਾ ਮੁਹੰਮਦ ਯਕੀਨ। ਜ਼ਫਰਨਾਮੇ ਦੇ ਵਿੱਚ ਕਹਿੰਦੇ ਨੇ, ਕਹਿੰਦੇ ਔਰੰਗਜ਼ੇਬ, ਨਾ ਤੈਨੂੰ ਮੁਹੰਮਦ ਤੇ ਯਕੀਨ ਹੈ, ਨਾ ਤੈਨੂੰ ਆਪਣੇ ਖੁਦਾ ਤੇ ਯਕੀਨ ਹੈ, ਤੂੰ ਕਸਮਾਂ ਖਾ ਖਾ ਕੇ ਮੁੱਕਰ ਗਿਓ। ਇੱਥੋਂ ਤੱਕ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਕਿਹਾ, ਕਹਿੰਦੇ ਤੂੰ ਨਾਂ ਰੱਖਿਆ ਔਰੰਗਜ਼ੇਬ, ਪਰ ਮੈਂ ਤੈਨੂੰ ਇੱਕ ਗੱਲ ਦੱਸਾਂ, ਤੂੰ ਆਪਣੇ ਨਾਂ ਨੂੰ ਦਾਗ ਲਾ ਕੇ ਚੱਲਿਆ ਹੈ, ਤੂੰ ਆਪਣੇ ਨਾਂ ਨੂੰ ਬਦਨਾਮ ਕਰਕੇ ਚੱਲਿਆ ਹੈ। ਬੰਦੇ ਦਾ ਨਾਂ ਕਦੋਂ ਬਦਨਾਮ ਹੁੰਦਾ? ਜਦੋਂ ਬੰਦੇ ਦੇ ਕਰਮ ਭੈੜੇ ਹੋ ਜਾਣ, ਜਦੋਂ ਬੰਦੇ ਦੀ ਕਰਨੀ ਭੈੜੀ ਹੋ ਜੇ, ਕਰਮ ਚੰਗੇ ਨਾ ਹੋਣ, ਉਹਦਾ ਬੰਦੇ ਦਾ ਨਾਂ ਬਦਨਾਮ ਹੋਣਾ ਸ਼ੁਰੂ ਕਰ ਹੋ ਜਾਂਦਾ ਹੈ। ਕੋਈ ਕਿਸੇ ਨੂੰ ਬਦਨਾਮ ਨਹੀਂ ਕਰ ਸਕਦਾ। ਜਦੋਂ ਬੰਦਾ ਬਦਨਾਮ ਹੁੰਦਾ ਹੈ, ਆਪਣੀ ਕਰਨੀ ਕਰਕੇ ਹੁੰਦਾ ਹੈ। ਗੁਰੂ ਸਾਹਿਬ ਦਾ ਇੱਕ ਸ਼ਬਦ ਹੁੰਦਾ ਹੈ, ਦੱਦੈ ਦੋਸ਼ ਨਾ ਦੇਊ ਕਿਸੈ। ਗਵਾਂਢੀ ਨੂੰ ਕਾਹਦਾ ਦੋਸ਼ ਦਿੰਦਾ ਹੈ? ਦੱਦੈ ਦੋਸ਼ ਨਾ ਦੇਊ ਕਿਸੈ, ਦੋਸ਼ ਕਰਮਾ ਆਪਣਿਆ। ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਣਾ। ਦੂਜੇ ਨੂੰ ਕਾਹਦਾ ਦੋਸ਼ ਦਿੰਨਾ ਏ? ਦੋਸ਼ ਤੇਰੇ ਆਪਣੇ ਕਰਮਾਂ ਦਾ ਏ, ਜਿਹੜਾ ਬੀਜਿਆ ਉਹ ਤੈਨੂੰ ਵੱਢਣਾ ਪਵੇਗਾ। ਲਾਗੇ ਗਵਾਂਢੀ ਦਾ ਕੋਈ ਕਸੂਰ ਨਹੀਂ ਕਿ ਤੂੰ ਕਵੇਂ ਸ਼ਾਇਦ ਕਿਸੇ ਨੇ ਟੂਣਾ ਕਰਤਾ, ਕਿਸੇ ਨੇ ਜਾਦੂ ਕਰਤਾ ਤੇ ਤਾਂ ਗਰੀਬੀ ਆ ਗਈ, ਮੇਰੇ ਦਿਨ ਮਾੜੇ ਸ਼ੁਰੂ ਹੋ ਗਏ। ਤੂੰ ਕਰਮ ਮਾੜੇ ਕੀਤੇ ਸੀ ਤੇ ਦਿਨ ਮਾੜੇ ਆਉਣੇ ਸ਼ੁਰੂ ਹੋ ਗਏ।